ਹਾਰੇ ਹੋਏ ਜੂਏ ਦੇ ਪੈਸੇ ਨੂੰ ਲੁਕਾਉਣ ਦੇ ਲਈ ਸਾਬਕਾ ਫੌਜੀ ਨੇ 15 ਲੱਖ ਰੁਪਏ ਦੀ ਲੁੱਟ ਖੋਹ ਵਾਰਦਾਤ ਦਾ ਰਚਿਆ ਡਰਾਮਾ, ਜਿਸ ਦੇ ਵਿੱਚ ਸਾਬਕਾ ਫੌਜੀ ਪਹਿਲਾਂ ਬਠਿੰਡਾ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੁੰਦਾ ਹੈ ਤੇ ਪੁਲਿਸ ਨੂੰ ਸੂਚਨਾ ਦਿੰਦਾ ਹੈ ਕਿ ਉਸ ਦੇ ਕੋਲੋਂ ਬੈਂਕ ਵਿੱਚੋਂ ਕਢਵਾਏ ਗਏ 15 ਲੱਖ ਰੁਪਏ ਦੀ ਰਕਮ ਪਿਸਤੌਲ ਦੀ ਨੋਕ ਤੇ ਲੁੱਟੀ ਗਈ ਹੈ, ਜਿਸ ਨੂੰ ਲੈ ਕੇ ਉਸ ਨੂੰ ਜ਼ਹਿਰੀਲੀ ਚੀਜ਼ ਵੀ ਪਿਲਾ ਦਿੱਤੀ ਗਈ ਹੈ, ਜਿਸ ਵਿੱਚ ਫੌਜੀ ਦੀ ਸ਼ਨਾਖਤ ਅਵਤਾਰ ਸਿੰਘ ਵਾਸੀ ਕਟੋਲੀ ਖੁਰਦ ਵਜੋਂ ਹੋਈ ਹੈ, ਜਿਸ ਕਿ ਬੀਤੀ ਰਾਤ 30 ਅਪ੍ਰੈਲ ਨੂੰ ਰਿਟਾਇਰ ਹੋ ਕੇ ਆਪਣੇ ਪਿੰਡ ਵਾਪਸ ਆਇਆ ਸੀ।
ਕੀ ਕਹਿਣਾ ਚਾਹੁੰਦੇ ਆ ਜੀ, ਜਿਹੜਾ ਤੁਹਾਡੇ ਝੂਠੀ ਕਹਾਣੀ ਪੁਲਿਸ ਨੂੰ ਕਿਹਾ ਜਾਵੇ ਬਣਾਈ?
ਬਸ ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਕਿੰਨੀ ਕੁ ਦੇਰ ਤੋਂ ਜੂਆ ਖੇਡਦੇ ਸੀ?
2021 ਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਪੈਸੇ ਦਾ?
1.5 ਕਰੋੜ ਰੁਪਇਆ।
ਪੈਨਸ਼ਨ ਆਉਂਦੀ ਸੀ ਤੁਹਾਡੀ?
ਪੈਨਸ਼ਨ ਪਹਿਲੀ ਆਈ ਆ।
ਕਿੰਨੀ ਪੈਨਸ਼ਨ ਆਉਂਦੀ ਸੀ?
23,000 ਰੁਪਇਆ।
ਅੱਛਾ, ਫਿਰ ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਜੀ?
ਮੇਰੇ ਮਾਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ, ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਗਈ ਹੈ?
ਮੈਂ ਇਕੱਲਾ ਹੀ ਸੀ।
ਇਕੱਲਾ ਹੀ ਸੀ।
ਜੂਏ ਦਾ ਹੈ ਕੋਈ ਫਾਇਦਾ ਇਹ ਤੁਸੀਂ ਸਾਰਾ ਕੰਮ ਕੀਤਾ, ਪਛਤਾਵਾ ਹੈ ਹੁਣ?
ਉਹਦਾ ਕੋਈ ਫਾਇਦਾ ਨਹੀਂ ਹੈ, ਬਹੁਤ ਪਛਤਾਵਾ ਹੈ।
ਠੀਕ ਹੈ ਬਸ।
ਹਾਂਜੀ ਸਰ, ਕੀ ਮਾਮਲਾ ਸੀ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਰੀਤ ਕੌਂਡਲ ਤੇ ਐਸਪੀ ਸਿਟੀ ਸਾਹਿਬ ਨਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਕੱਲ ਮਿਤੀ 20/6/2025 ਨੂੰ SHO madam Jaswinder, SHO Kotfatta, ਇਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਉਹ ਬਠਿੰਡੇ ਤੋਂ IDFC bank ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੇ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ 35 ਤੇ ਇੱਕ 32 ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ। ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ। ਉਹਦੇ ਸੰਬੰਧੀ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟ ਖੋਹ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ ਮਿਤੀ 20/6/2025 ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕਿਆਂ ਦੇ ਖਿਲਾਫ। ਉਹਦੇ ਸੰਬੰਧ ਵਿੱਚ ਤਫਤੀਸ਼ ਡੂੰਘਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ IDFC bank ਤੋਂ ਲਿਆ ਗਿਆ ਰਿਕਾਰਡ। ਇਹ ਜੋ ਅਵਤਾਰ ਸਿੰਘ ਫੌਜੀ ਹੈ, ਇਹ ਮਿਤੀ 30/4/2025 ਨੂੰ ਹੌਲਦਾਰ ਫੌਜ ਚੋਂ ਪੈਨਸ਼ਨ ਆਇਆ ਤੇ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ, ਨਾ ਹੀ ਇਹਦੇ ਖਾਤੇ ਵਿੱਚ IDFC bank ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ। ਤੇ ਇਹ ਇੱਥੋਂ ਦੀ ਬਜਾਏ ਮੌੜ ਮੰਡੀ SBI bank ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ, ਉੱਥੇ ਰਿਹਾ ਇਹ। ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ, ਜਿਹੜੀ ਕੱਲ ਬੈਂਕ ਵੱਲੋਂ ਰਿਸਿਪਟ ਕੀਤੀ ਗਈ ਹੈ SBI bank Maur Mandi ਵੱਲੋਂ। ਇਹਦੀ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ। ਕਾਰਨ ਇਹ ਸੀ ਵੀ ਇਹ ਤੋਂ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਹੈ, ਇਹ ਤੋਂ ਪੁੱਛਗਿੱਛ ਕੀਤੀ ਹੈ, ਤਾਂ ਇਹ ਸਿਵਲ ਹਸਪਤਾਲ ਵੀ ਦਾਖਲ ਹੋਇਆ ਸੀਗਾ ਕੱਲ੍ਹ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਦਾਰਥ ਦਿੱਤਾ ਹੈਗਾ, ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ। ਇਹਨੇ ਡੂੰਘਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ, ਰਕਮ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕਸੀਨੋ ਖੇਡ ਰਿਹਾ, ਆਨਲਾਈਨ ਗੇਮ ਜੂਆ ਖੇਡ ਰਿਹਾ, ਤੇ ਮੈਂ ਉਹ ਜਿਹੜੀ ਕਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ, ਆਪਣੀ ਕੁਛ ਪੈਨਸ਼ਨ ਦੇ ਗ੍ਰੈਚੁਇਟੀ ਦੇ ਪੈਸੇ ਵੀ ਹਾਰ ਗਿਆ। ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਂ-ਬਾਪ ਤੋਂ ਪੈਸੇ ਲੈ ਲਵੇ, ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ, ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾਅ ਨਾ ਬਣਾਉਣ ਵੀ ਤੂੰ ਪੈਸੇ ਕਿੱਥੇ। ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨੇ ਝੂਠੀ ਕਹਾਣੀ ਰਚੀ।
ਔਰਤ ਮਿਲੀ ਸੀ ਕਿ ਨਹੀਂ ਰਸਤੇ 'ਚ ਕੋਈ ਜਿਹੜੀ?
ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਮਿਲਿਆ। ਇਸ ਬੰਦੇ ਨੇ ਖੋਈ ਨਹੀਂ ਹੋਈ। ਇਹ ਬੰਦਾ ਬਠਿੰਡੇ ਆਉਣਾ ਪਾਇਆ ਹੀ ਨਹੀਂ ਗਿਆ। ਜਿੱਥੋਂ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਟ ਸ਼ਮੀਰ, ਇਹ ਕੋਟ ਸ਼ਮੀਰ ਆਉਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਆਉਣਾ ਪਾਇਆ ਗਿਆ।
ਕਿੰਨੇ ਬੰਦੇ ਕਿੰਨੇ ਸੀਗੇ ਟੋਟਲ, ਬੰਦੇ ਕਿੰਨੇ ਸੀ ਇਹਦੇ ਨਾਲ?
ਇਹਦੇ ਨਾਲ ਕੋਈ ਬੰਦਾ ਨਹੀਂ ਸੀ, ਇਹ ਇਕੱਲਾ ਹੀ ਸੀ।
ਨਾਲ ਇਹਦੇ ਕੋਈ
ਕੋਈ ਨਹੀਂ ਸੀ। ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ। ਸਾਡੇ ਕੋਲ ਟੈਕਨੀਕਲ ਬੇਸਿਸ ਤੇ ਇਹਦੀਆਂ CDR ਤੇ CCTV footage ਵੀ ਹੈਗੀ ਹੈ।
ਇਹਦੇ ਵੀ ਮਾਮਲਾ ਦਰਜ ਕੀਤਾ ਜਾਊਗਾ?
ਇਹਦੇ ਖਿਲਾਫ ਹੁਣ ਵੱਖਰੀ ਕਾਰਵਾਈ, ਝੂਠਾ ਮੁਕੱਦਮਾ ਦਰਜ ਕਰਾਉਣ ਸੰਬੰਧੀ 217 BNS ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਕੀ ਕਾਰਨ ਕੀ ਸਮਝ ਤੁਸੀਂ ਕਿਉਂ ਕੀਤਾ ਜੀ?
ਹਾਂਜੀ,
ਕਿਉਂ ਕੀਤਾ ਇਹ?
ਇਹ ਬਸ ਉਹੀ ਕਸੀਨੋ ਦੇ ਪੈਸੇ ਹਜਮ ਕਰਨ ਦੀ ਖਾਤਰ।
ਕੈਸੀਨੋ ਜੂਆ ਐਕਟ ਵੀ ਨਾਲ ਉਹਦੇ ਤੇ ਐਡ ਆਨ ਕਰੋਗੇ?
ਹਾਂ, ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂਗਾ, ਜੋ ਵੀ ਸੈਕਸ਼ਨ ਲੱਗਣਗੀਆਂ, ਉਹ ਨਾਲ 217 BNS ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ, ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕੇ ਪੁਲਿਸ ਨੂੰ, ਪੁਲਿਸ ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ। ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ ਇਸ ਕੰਮ ਲਈ ਸਾਰੇ ਆਫੀਸਰ ਸਾਹਿਬਾਨ ਸਾਰੇ ਇਸ ਕੰਮ ਲਈ ਲੱਗੇ ਰਹੇ, ਬਟ ਜੋ ਇਹਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ। ਤੇ ਮੈਂ ਹੋਰ ਲੋਕਾਂ ਨੂੰ ਵੀ ਅਜਿਹਾ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਇਤਲਾਹ ਦੇਗਾ, ਜਿਹੜਾ ਵੀ ਬੰਦਾ ਪੁਲਿਸ ਨੂੰ ਗੁੰਮਰਾਹ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਾਬਕਾ ਫੌਜੀ ਹੈ ਜੀ ਇਹ?
ਹਾਂਜੀ,
ਇਹ ਸਾਬਕਾ ਫੌਜੀ ਹੈ ਜੀ?
ਸਾਬਕਾ ਫੌਜੀ ਹੈ, ਹੁਣੇ 30/4 ਨੂੰ ਇਹ ਪੈਨਸ਼ਨ ਆਇਆ।
ਕਿੱਥੋਂ ਦਾ ਰਹਿਣ ਵਾਲਾ ਹੈ?
ਨਹੀਂ, ਪਹਿਲਾਂ ਕੋਈ ਪਰਚਾ ਨਹੀਂ।
ਪਿੰਡ ਕਿਹੜਾ ਜੀ?
ਸਰ, ਕਿੱਥੇ ਡਿਊਟੀ ਕਿੱਥੇ ਕਰਦਾ?
ਪਿੰਡ ਇਹ ਕੋਟਲੀ ਖੁਰਦ ਪਿੰਡ ਆ। ਇਹ ਉਧਰ ਬੰਗਲੌਰ ਵਗੈਰਾ, ਉਧਰ ਆਊਟ ਆਫ ਸਟੇਟ ਪਹਿਲਾਂ ਨੌਕਰੀ ਕਰਦਾ ਸੀਗਾ।
ਇਸ ਪੂਰੀ ਕਹਾਣੀ ਦਾ ਪਰਿਵਾਰ ਨੂੰ ਕਿਸੇ ਨੂੰ ਪਤਾ ਸੀ ਇਸ?
ਮੈਰਿਡ ਮੈਰਿਡ ਹੈ ਸਰ?
ਨਹੀਂ, ਪਰਿਵਾਰ ਨੂੰ ਨਹੀਂ ਪਤਾ ਸੀ, ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ, ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰੈਪੂਟੇਸ਼ਨ ਜਿਹੜਾ ਉਹ ਚੰਗਾ ਨਹੀਂ ਹੈ।
ਮੈਰਿਡ ਹੈ?
ਮੈਰਿਡ ਹੈ, ਇਹਦੇ ਇੱਕ ਬੱਚਾ ਹੈਗਾ, ਮੁੰਡਾ 18 19 ਸਾਲ ਦਾ ਇੱਕ ਮੁੰਡਾ ਹੈਗਾ।
ਇਹਨੇ ਕੀਤਾ ਸੀ ਕੁਝ ਡਰਾਮਾ ਕੀਤਾ ਸੀ?
ਬਿਲਕੁਲ ਟੋਟਲੀ ਡਰਾਮਾ ਕੀਤਾ ਇਸ ਬੰਦੇ ਨੇ, ਟੋਟਲੀ ਡਰਾਮਾ।
ਦਾਖਲ ਹੋ ਗਏ ਵੈਸੇ?
ਦਾਖਲ ਹੋ ਗਿਆ, ਵੈਸੇ ਹੀ ਦਾਖਲ ਹੋ ਗਿਆ, ਕੋਈ ਇਹਨੂੰ ਕੁਝ ਨਹੀਂ ਹੈਗਾ।
ਤੇ ਕਿੰਨੇ ਟਾਈਮ ਤੋਂ ਇਸ ਜੂਆ ਖੇਡਦਾ ਸੀ?
2021 ਤੋਂ।
2001?
ਹਾਂ, ਕਸੀਨੋ ਖੇਡ ਰਿਹਾ 2021 ਤੋਂ।